Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਜਿਸ ਪਰਿਵਾਰ ਦੇ ਹਾਲਾਤ ਤੁਹਾਨੂੰ ਦੱਸਣ ਜਾ ਰਹੇ ਹਾਂ, ਤੁਹਾਡਾ ਵੀ ਜਿਹੜਾ ਮਨ ਉਹ ਭਰ ਆਵੇਗਾ। ਪਰਿਵਾਰ ਦੇ ਨਾਲ ਇੱਕ ਇਹੋ ਜਿਹੀ ਘਟਨਾ ਵਾਪਰਦੀ ਹੈ, ਉਸ ਘਟਨਾ ਨੇ ਸਾਰਾ ਪਰਿਵਾਰ ਜਿਹੜਾ ਹੈ ਖੇਰੂ ਖੇਰੂ ਕਰਕੇ ਰੱਖ ਦਿੱਤਾ ਹੈ। ਘਰ ਦੇ ਹਾਲਾਤ ਇੰਨੇ ਨਾਜ਼ੁਕ ਨੇ, ਚਾਰ ਭੈਣਾਂ ਨੇ, ਦੋ ਭਰਾ ਏ, ਪਿਤਾ ਬਜ਼ੁਰਗ ਹੈ। ਤਾਂ ਇਹੋ ਜਿਹੀ ਇੱਕ ਘਟਨਾ ਵਾਪਰੀ ਹੈ, ਜਿਸ ਘਟਨਾ ਨੇ ਪਰਿਵਾਰ ਦਾ ਸਾਰਾ ਹੀ ਜਿਹੜਾ ਏ ਉਹ ਸਿਸਟਮ ਹਿਲਾ ਕੇ ਰੱਖ ਦਿੱਤਾ ਏ। ਦੋ ਭਰਾਵਾਂ ਨੂੰ ਤੇ ਮਾਤਾ ਨੂੰ ਜੇਲ੍ਹ ਹੋ ਚੁੱਕੀ ਏ, ਪਿਤਾ ਬਜ਼ੁਰਗ ਹੈ, ਦੋ ਲੜਕੀਆਂ ਜਿਹੜੀਆਂ ਨੇ ਉਹ ਪੜ੍ਹਦੀਆਂ ਪਈਆਂ ਨੇ, ਉਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਰੁਕ ਗਈ ਏ। ਪਰਿਵਾਰ ਦੇ ਹਾਲਾਤ ਕੀ ਨੇ, ਘਰ ਦੇ ਹਾਲਾਤ ਕੀ ਨੇ, ਕਿਵੇਂ ਪਰਿਵਾਰ ਦਾ ਗੁਜ਼ਾਰਾ ਹੋ ਰਿਹਾ ਏ, ਭੱਠੇ ਤੇ ਇੱਟਾਂ ਪਾ ਕੇ ਗੁਜ਼ਾਰਾ ਕਰਦੀਆਂ ਪਈਆਂ ਨੇ ਤੇ ਜਿਹੜੀ ਪੜ੍ਹਾਈ ਦਾ ਖਰਚਾ ਉਹ ਰੁਕਿਆ ਹੋਇਆ ਏ। ਆਓ ਆਪਾਂ ਉਸ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਪਰਿਵਾਰ ਦੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬੇਟਾ ਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਜੋ?
ਵਲਟੋਹਾ ਪਿੰਡ ਦੇ ਰਹਿਣ ਵਾਲੇ, ਮੇਰਾ ਨਾਮ ਰੇਖਾ ਹੈ।
ਤੇ ਬੇਟਾ ਜੀ, ਕੀ ਘਟਨਾ ਵਾਪਰੀ ਹੈ ਜਿਹੜੀ ਤੁਹਾਡੇ ਨਾਲ ਤੇ ਜਿਸ ਨੇ ਸਾਰਾ ਹੀ ਸਿਸਟਮ ਹਿਲਾ ਕੇ ਰੱਖਤਾ?
ਇਹ ਮੇਰੇ ਤੋਂ ਛੋਟੀ ਮੇਰੀ ਸਿਸਟਰ, ਉਹਨਾਂ ਲਵ ਮੈਰਿਜ ਕਰਵਾਈ ਆ। ਤੇ ਤੁਹਾਨੂੰ ਪਤਾ ਹੈ ਜਦੋਂ ਧੀਆਂ ਪੁੱਤ ਜਦੋਂ ਇਹੋ ਜਿਹੀਆਂ ਗਲਤੀਆਂ ਕਰਨ ਤੇ ਮਾਪਿਆਂ ਤੋਂ ਨਹੀਂ ਜਰ ਹੁੰਦਾ। ਤੇ ਇਹ ਗੱਲ ਨੂੰ ਲੈ ਕੇ ਵੀ ਉਹਨਾਂ ਦਾ ਝਗੜਾ ਹੋ ਗਿਆ। ਝਗੜਾ ਹੋਣ ਦੇ ਕਾਰਨ ਉਹਨਾਂ ਨੇ, ਮੇਰੀ ਸਿਸਟਰ ਨੇ ਜਿਹੜੇ ਉਹ ਪਰਚੇ ਕਰਵਾ ਦਿੱਤੇ ਤੇ ਉਹਨਾਂ ਨੂੰ ਅੰਦਰ ਕਰਵਾ ਦਿੱਤਾ।
ਤੇ ਹੁਣ ਜਿਹੜਾ ਘਰ ਦਾ ਗੁਜ਼ਾਰਾ ਹੈ ਉਹ ਕਿੱਦਾਂ ਚੱਲਦਾ ਪਿਆ ਹੈ?
ਆਹ ਭੱਠੇ ਤੇ ਇੱਟਾਂ ਪਾਉਂਦੇ ਆ ਤੇ ਇੱਥੋਂ ਖਰਚਾ ਚਲਾਈ ਜਾਂਦੇ ਆ ਘਰ ਦਾ। ਤੇ ਪੜ੍ਹਾਈ ਫਿਲਹਾਲ ਅਜੇ ਬੰਦ ਆ। ਜੀਐਨਐਮ ਕਰਦੀ ਆ, ਸੈਕਿੰਡ ਈਅਰ ਚੱਲਦਾ ਪਿਆ ਸੀਗਾ।
ਪਿਤਾ ਜੀ ਤੁਹਾਡੇ ਬਜ਼ੁਰਗ ਨੇ, ਤਾਂ ਫਿਰ ਜਿਹੜਾ ਮਿੱਟੀ ਕੌਣ ਪੁੱਟਦਾ ਏ, ਗਾਰਾ ਕੌਣ ਬਣਾਉਂਦਾ ਏ, ਕਿੱਦਾਂ ਫਿਰ ਜਿਹੜਾ ਸਾਰਾ ਕੰਮ ਕਾਜ ਜਿਹੜਾ ਚੱਲਦਾ ਪਿਆ ਏ?
ਇਹ ਆਪ ਹੀ ਬਣਾ ਲਈਦਾ, ਗਾਰਾ ਵੀ ਆਪ ਹੀ ਕਰ ਲਈਦਾ। ਗੁਜ਼ਾਰੇ ਜੋਗੀ ਇੱਟ ਪਾ ਲਈਦੀ ਥੋੜ੍ਹੀ ਬਹੁਤੀ, ਵੀ ਜਿੰਨਾ ਵੀ ਖਰਚਾ ਬਣ ਜਾਵੇ ਵਰਤਣ ਜੋਗਾ।
ਤੁਸੀਂ ਕਾਹਦੀ ਪੜ੍ਹਾਈ ਕਰਦੇ ਪਏ ਜੋ?
ਮੈਂ ਜੀਐਨਐਮ ਕਰਦੀ ਪਈ ਹਾਂ, ਨਰਸਿੰਗ।
ਤੇ ਹੁਣ ਤੁਸੀਂ ਜਾ ਰਹੇ ਜੋ, ਕਾਲਜ ਜਾ ਰਹੇ ਜੋ ਕਿ ਨਹੀਂ?
ਨਹੀਂ ਨਹੀਂ, ਅਜੇ ਕਾਲਜ ਨਹੀਂ ਜਾ ਰਹੇ। ਜਦੋਂ ਦੇ ਉਹ ਜੇਲ੍ਹ ਵਿੱਚ, ਉਦੋਂ ਤੋਂ ਕਾਲਜ ਬੰਦ ਕਰਤਾ ਸੀਗਾ ਜਾਣਾ।
ਕਾਲਜ ਨਾ ਜਾਣਾ ਕਾਰਨ ਕੀ ਹੈ?
ਕਾਲਜ ਨਾ ਜਾਣ ਦਾ ਕਾਰਨ ਇਹੀ ਆ ਕਿ ਪੜ੍ਹਾਉਣ ਵਾਲਾ ਹੁਣ ਕੋਈ ਵੀ ਨਹੀਂ ਪਿੱਛੇ, ਵੀ ਪਾਪਾ ਤੋਂ ਕੰਮ ਨਹੀਂ ਹੁੰਦਾ ਇੰਨਾ ਭਾਰਾ। ਤੇ ਮੰਮਾ ਤੇ ਬ੍ਰਦਰ ਜਿਨ੍ਹਾਂ ਨੇ ਪੜ੍ਹਾਉਣਾ ਸੀ, ਉਹ ਜੇਲ੍ਹ ਦੇ ਵਿੱਚ ਆ।
ਤੇ ਹੁਣ ਜਦੋਂ ਮੰਮਾ ਜੇਲ੍ਹ 'ਚ ਆ, ਭਰਾ ਵੀ ਜੇਲ੍ਹ ਦੇ ਵਿੱਚ ਆ, ਤੇ ਫਿਰ ਮੰਮਾ ਦੀ ਯਾਦ ਨਹੀਂ ਆਉਂਦੀ?
ਯਾਦ ਤਾਂ
ਗੁੜੀਆ ਜਿਹੜੀ ਹੈ, ਜਦੋਂ ਮਾਤਾ ਦਾ ਜ਼ਿਕਰ ਕੀਤਾ ਹੈ, ਮਾਂ ਉਹਨਾਂ ਦੀ ਦਾ ਜ਼ਿਕਰ ਕੀਤਾ ਹੈ, ਤਾਂ ਉਹ ਭਾਵੁਕ ਹੋ ਚੁੱਕੀ ਹੈ, ਕਿਉਂਕਿ ਮਾਵਾਂ ਜਿਹੜੀਆਂ ਨੇ ਨਾ, ਮਾਵਾਂ ਬਹੁਤ ਜਿਹੜੀਆਂ ਨੇ ਧੀਆਂ ਦਾ ਦੁੱਖ ਸਮਝਦੀਆਂ ਨੇ। ਪਿਤਾ ਬਜ਼ੁਰਗ ਹੈ, ਪਿਤਾ ਦੇ ਕੋਲੋਂ ਨਹੀਂ ਕੰਮ ਹੁੰਦਾ ਤੇ ਆਪ ਹੀ ਜਿਹੜੀ ਮਿੱਟੀ ਪੁੱਟਦੇ ਆ, ਆਪ ਹੀ ਗਾਰਾ ਬਣਾ ਕੇ ਜਿੰਨੀ ਕੁ ਗੁਜ਼ਾਰੇ ਜੋਗੀ, ਜਿੰਨੀ ਕੁ ਇੱਟ ਪੈਂਦੀ ਹੈ ਇਹਨਾਂ ਦੇ ਕੋਲੋਂ, ਪਾ ਰਹੇ ਨੇ। ਪਰ ਜਿਹੜੀ ਪੜ੍ਹਾਈ ਆ, ਉਹ ਅੱਧ ਵਿਚਾਲੇ ਰੁਕ ਗਈ ਹੈ, ਕਿਉਂਕਿ ਅੱਗੇ ਭਰਾ ਸੀ, ਭਰਾ ਭੱਠੇ ਦਾ ਕੰਮ ਕਰਦੇ ਸੀ ਤਾਂ ਭੈਣਾਂ ਪੜ੍ਹਦੀਆਂ ਸੀ ਤੇ ਘਰ ਦਾ ਜਿਹੜਾ ਵਧੀਆ ਗੁਜ਼ਾਰਾ ਚੱਲਦਾ ਸੀ। ਪਰ ਇਸ ਟਾਈਮ ਤੇ ਦੋਨੇ ਭਰਾ ਜੇਲ੍ਹ ਦੇ ਵਿੱਚ ਹੈ ਤੇ ਮਾਤਾ ਵੀ ਜੇਲ੍ਹ ਦੇ ਵਿੱਚ ਹੈ, ਪਿਤਾ ਬਜ਼ੁਰਗ ਹੈ ਤੇ ਜਿਹੜਾ ਘਰ ਦਾ ਸਾਰਾ ਜਿਹੜਾ ਸਿਸਟਮ ਹੈ, ਉਹ ਸਾਰਾ ਵਿਗੜਿਆ ਹੋਇਆ ਹੈ। ਸੋ ਹੁਣ ਕਿੰਨਾ ਸਮਾਂ ਹੋ ਗਿਆ ਜਿਹੜਾ ਤੁਸੀਂ ਆਪਣੇ ਭਰਾ ਦੀ ਤੇ ਮਾਤਾ ਦੀ ਮੁਲਾਕਾਤ ਪਾ ਕੇ ਆਏ ਜੋ?
ਅਸੀਂ ਥੋੜ੍ਹੇ ਦਿਨ ਹੋ ਗਏ, ਫੇਰ ਮੁਲਾਕਾਤ ਪਾ ਕੇ ਆਏ ਸੀ ਵੀਰਵਾਰ। ਤੇ ਉਹ ਕੀ ਹੋਇਆ ਕਿ ਇੱਥੇ ਭਿੱਖੀਵਿੰਡ ਰੋਡ ਤੇ ਐਕਸੀਡੈਂਟ ਹੋ ਗਿਆ ਸੀਗਾ। ਤੇ ਉਹ ਇੱਥੇ ਸੱਟਾਂ ਸੁੱਟਾਂ ਲੱਗ ਗਈਆਂ। ਤੇ ਉਹ ਵੀ ਤੁਹਾਨੂੰ ਪਤਾ ਹੁਣ ਦਵਾਈ ਬੂਟੀ ਦਾ ਖਰਚ ਵੀ ਤੁਹਾਨੂੰ ਪਤਾ, ਏਦਾਂ ਭੱਠੇ ਤੇ ਚਲਾਉਂਦੇ, ਹੁਣ ਕੰਮ ਥੋੜ੍ਹਾ ਕਰਦੇ ਆ ਜਿੰਨਾ ਕੁ ਹੁੰਦਾ ਹੈ, ਆਪਦਾ ਦਵਾਈ ਬੂਟੀ ਦਾ, ਰੋਟੀ ਪਾਣੀ ਦਾ ਖਰਚ ਚੱਲਣ ਡਿਆ ਵਧੀਆ।
ਤੇ ਤੁਸੀਂ ਦੋਨੇ ਭੈਣਾਂ ਪੜ੍ਹਦੀਆਂ ਜੋ, ਦੂਜੀ ਭੈਣ ਕਿੰਨਵੀਂ ਕਲਾਸ ਦੇ ਵਿੱਚ ਪੜ੍ਹਦੀ ਪਈ ਹੈ?
ਦੂਜੀ ਪਲੱਸ 2 ਦੇ ਵਿੱਚ ਪੜ੍ਹਦੀ, ਹੁਣ ਨਿਊ ਦਾਖਲਾ ਉਹਦਾ।
ਹਾਂਜੀ। ਤੇ ਐਡਮਿਸ਼ਨ ਕਰਾਈ ਅਜੇ ਕਿ ਨਹੀਂ ਉਹਦੀ?
ਅਜੇ ਐਡਮਿਸ਼ਨ ਨਹੀਂ ਕਰਵਾਈ।
ਤੇ ਉਹ ਤੇ ਫਿਰ ਸੀਟ ਨਹੀਂ ਮਿਲਣੀ, ਸਮਾਂ ਲੰਘ ਗਿਆ ਤੇ।
ਵੇਖੋ ਹੁਣ। ਅਜੇ ਤਾਂ ਫਿਲਹਾਲ ਸੀਟ ਤੁਹਾਨੂੰ ਪਤਾ ਫਿਰ ਆਖੀਦਾ ਵੀ ਹੁਣ ਕੌਣ ਪੜ੍ਹਾਵੇ ਤੇ ਛੱਡੀ ਅਜੇ ਤਾਂ ਸਟੱਡੀ, ਆਖੀਦਾ ਚੱਲ ਕੋਈ ਨਾ ਫਿਰ।
ਦਾਨੀ ਸੱਜਣ ਬਹੁਤ ਨੇ, ਬੜੀਆਂ ਸੁਸਾਇਟੀਆਂ ਨੇ ਜਿਹੜੀਆਂ ਸਮੇਂ-ਸਮੇਂ ਸਿਰ ਗਰੀਬਾਂ ਦੀ ਬਾਂਹ ਫੜਦੀਆਂ ਨੇ। ਤੁਸੀਂ ਉਹਨਾਂ ਸੁਸਾਇਟੀਆਂ ਨੂੰ ਤੇ ਦਾਨੀ ਸੱਜਣਾਂ ਨੂੰ ਤੇ NRI ਵੀਰਾਂ ਨੂੰ, ਕਿਉਂਕਿ ਉਹ ਵੀ ਸਮੇਂ ਸਿਰ ਜਿਹੜੇ ਨਾ ਗਰੀਬ ਪਰਿਵਾਰਾਂ ਦੀ ਬਾਂਹ ਫੜਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤੇ ਉਹਨਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਚਲੋ ਸਾਡੀ ਸਟੱਡੀ ਦਾ ਵੀ ਹੈ ਨਾ ਥੋੜ੍ਹਾ ਖਰਚਾ ਝੱਲ ਲੈਣ, ਚਲੋ ਅਸੀਂ ਵੀ ਅਗਾਂਹ ਚਲੋ ਵੀ ਉਹ ਸਾਡੀ ਹੈਲਪ ਕਰਨਗੇ ਤੇ ਚਲੋ ਅਸੀਂ, ਸਾਡੇ ਕੋਲ ਕੁਛ ਹੋਊਗਾ ਅਗਾਂਹ ਅਸੀਂ ਵੀ ਕਿਸੇ ਦੀ ਹੈਲਪ ਕਰਾਂਗੇ।
ਠੀਕ ਹੈ, ਚਲੋ ਕੋਈ ਗੱਲ ਨਹੀਂ ਪੁੱਤ, ਰੋਣਾ ਨਹੀਂ ਹੈ। ਸੋ ਇਹਨਾਂ ਦੇ ਪਿਤਾ ਜੀ ਵੀ ਆਪਣੇ ਨਾਲ ਮੌਜੂਦ ਹੈ। ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ?
ਬਲਦੇਵ ਸਿੰਘ ਜੀ।
ਤੇ ਹੁਣ ਤੁਹਾਡਾ ਵੀ ਐਕਸੀਡੈਂਟ ਹੋ ਗਿਆ ਏ। ਹਾਂਜੀ। ਤੇ ਫਿਰ ਘਰ ਦਾ ਜਿਹੜਾ ਗੁਜ਼ਾਰਾ ਏ, ਉਹ ਕਿੱਦਾਂ ਚੱਲਦਾ ਪਿਆ?
ਘਰ ਦਾ ਗੁਜ਼ਾਰਾ ਜੀ, ਤਰ੍ਹਾਂ ਤਰਲੇ ਮਰੀ ਦੇ ਪੱਠੇ ਅੱਗੇ ਜਾ ਕੇ ਭਾਜੀ ਘਾਣੀ ਭਰਦੇ ਆਂ, ਕਰਦੇ ਆਂ ਕੋਈ ਸਾਨੂੰ ਥੋੜ੍ਹੇ ਬਲੇ ਦਿਓ, ਥੋੜ੍ਹੇ ਬਲੇ ਦੇ ਦਿੰਦੇ ਪੈਸੇ ਤੇ ਉਹਦੇ ਨਾਲ ਸੌਦਾ ਪੱਤਾ ਲੈ ਆਈਦਾ। ਤੇ ਇਤਨਾ ਹੀ ਗੁਜ਼ਾਰਾ ਹੁੰਦਾ। ਕਦੀ ਕਦੀ ਖਾ ਲਈਦੀ, ਕਦੀ ਭੁੱਖੇ ਸੌਂ ਜਾਈਦਾ।
ਘਰ ਦਾ ਗੁਜ਼ਾਰਾ ਮਾੜਾ ਚੰਗਾ ਤੇ ਤੁਸੀਂ ਕਰੀ ਜਾਂਦੇ ਜੇ, ਪਰ ਇਹਨਾਂ ਬੱਚੀਆਂ ਦੀ ਪੜ੍ਹਾਈ ਅੱਧ ਦੇ ਵਿੱਚ ਰੁਕ ਗਈ, ਉਹ ਕਿੱਦਾਂ ਹੁਣ ਪੜ੍ਹਾਈ ਜਿਹੜੀ ਇਹਨਾਂ ਦੀ ਪੂਰੀ ਹੋਵੇਗੀ?
ਇਹ ਸੰਗਤ ਹੀ ਕਰ ਸਕਦੀ ਹੈ ਸੰਜੋਗ ਦੇ ਨਾਲ। ਜੇ ਸੰਗਤ ਦਾ ਸੰਜੋਗ ਹੋ ਗਿਆ ਤਾਂ ਸਾਰਾ ਕੁਝ ਹੋ ਸਕਦਾ ਹੈ। ਮੈਂ ਤਾਂ ਕੁਝ ਨਹੀਂ ਕਰ ਸਕਦਾ ਜੀ ਇਕੱਲਾ।
ਕੀ ਅਪੀਲ ਕਰਨੀ ਚਾਹੋਗੇ ਦਾਨੀ ਸੱਜਣਾਂ ਨੂੰ?
ਦਾਨੀ ਸੱਜਣਾਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਵੀ ਮੈਂ ਸਾਰੀ ਉਮਰ ਕੱਚੇ ਘੜੇ ਪਾਣੀ ਭਰੂੰਗਾ। ਮੇਰੇ ਨਾਲ ਵੱਧ ਤੋਂ ਵੱਧ ਸਾਥ ਦੇਣ ਭੈਣ ਭਰਾ, ਸਾਥੀ ਮੇਰੇ ਸਾਥ ਦੇਣ। ਮਹਾਰਾਜ ਵੱਡ ਵੱਡੀਆਂ ਉਮਰਾਂ ਕਰੇ, ਸੱਚੇ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ
ਦੂਜੀ ਭੈਣ ਵੀ ਜਿਹੜੀ ਆ, ਉਹ ਵੀ ਆਪਣੇ ਨਾਲ ਮੌਜੂਦ ਹੈ। ਬੇਟਾ, ਕੀ ਨਾਮ ਤੇਰਾ?
ਵੀਰਪਾਲ।
ਤੇ ਬੇਟਾ, ਕਿੰਨਵੀਂ ਕਲਾਸ ਚ ਪੜ੍ਹਦੀ ਪਈ ਜੋ?
ਪਲੱਸ 2 ਚ।
ਤੇ ਉਮਰ ਕਿੰਨੀ ਆ ਬੇਟਾ ਤੇਰੀ?
17 ਸਾਲ।
ਤੇ ਬੇਟਾ, ਹੁਣ ਜਿੱਦਾਂ ਮਤਲਬ ਮਾਤਾ ਤੁਹਾਡੀ ਜੇਲ੍ਹ ਦੇ ਵਿੱਚ ਹੈ, ਭਰਾ ਵੀ ਜੇਲ੍ਹ ਦੇ ਵਿੱਚ ਹੈ, ਤੇ ਕਿੱਦਾਂ ਘਰ ਦਾ ਗੁਜ਼ਾਰਾ ਚੱਲਦਾ ਪਿਆ?
ਭੱਠੇ ਤੇ ਕੰਮ ਕਰਕੇ ਗੁਜ਼ਾਰਾ ਚੱਲਦਾ ਪਿਆ।
ਸੰਪਰਕ ਨੰਬਰ ਕੀ ਹੈ ਤਾਂ ਕਿ ਜਿਹੜੇ ਵੀਰ ਨੇ, ਜਿਹੜੇ ਦਾਨੀ ਸੱਜਣ ਨੇ, ਤੁਹਾਡੇ ਨਾਲ ਉਹ ਸਿੱਧਾ ਰਾਬਤਾ ਕਿੰਨਲ ਦੇ ਕਰ ਸਕਣਗੇ?
7980878909।
ਫਿਰ ਦੁਬਾਰਾ ਬੋਲ ਦਿਓ।
7980878909।
ਇੰਗਲਿਸ਼ ਦੇ ਵਿੱਚ ਵੀ ਦੱਸ ਦਿਓ।
7980878909।
ਸੋ ਲੜਕੀਆਂ ਦੇ ਪਿਤਾ ਨੇ ਵੀ ਮਦਦ ਦੀ ਗੁਹਾਰ ਲਾਈ ਹੈ, ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਬੱਚੀਆਂ ਦੀ ਪੜ੍ਹਾਈ ਵਾਸਤੇ ਮੈਂ ਬੇਨਤੀ ਕਰਦਾ ਕਿ ਜਿਹੜੇ ਵੀ ਦਾਨੀ ਸੱਜਣ ਨੇ ਜਾਂ NRI ਵੀਰ ਨੇ, ਉਹ ਸਾਡਾ ਸਾਥ ਦੇਣ ਤਾਂ ਕਿ ਜਿਹੜੀ ਮੇਰੀ ਬੱਚੀਆਂ ਦੀ ਜਿਹੜੀ ਪੜ੍ਹਾਈ ਹੈ, ਉਹ ਜਿਹੜੀ ਆ ਉਹ ਸ਼ੁਰੂ ਹੋ ਸਕੇ। ਘਰ ਦਾ ਗੁਜ਼ਾਰਾ ਕਹਿੰਦੇ ਅਸੀਂ ਭੱਠੇ ਤੇ ਕੰਮ ਮਾੜਾ ਚੰਗਾ ਕਰਕੇ ਜਿਹੜਾ ਘਰ ਦਾ ਗੁਜ਼ਾਰਾ ਹੈ, ਜਿਹੜਾ ਤਿਲ ਫੁੱਲ ਉਹ ਅਸੀਂ ਕਰਦੇ ਪਏ ਹਾਂ, ਪਰ ਜਿਹੜੀ ਪੜ੍ਹਾਈ ਦਾ ਜਿਹੜਾ ਖਰਚਾ ਹੈ ਉਹ ਸਾਡੇ ਤੋਂ ਨਹੀਂ ਹੋ ਰਿਹਾ। ਸੋ ਦਾਨੀ ਸੱਜਣਾਂ ਨੂੰ ਅਪੀਲ ਕੀਤੀ ਹੈ। ਅਸੀਂ ਵੀ ਆਪਣੇ ਚੈਨਲ ਦੇ ਵੱਲੋਂ NRI ਵੀਰਾਂ ਨੂੰ ਤੇ ਦਾਨੀ ਸੱਜਣਾਂ ਨੂੰ ਤੇ ਸੁਸਾਇਟੀਆਂ ਜਿਹੜੇ ਚਲਾ ਰਹੇ ਨੇ ਵੀਰ, ਉਹਨਾਂ ਨੂੰ ਅਪੀਲ ਹੈ ਕਿ ਇਹਨਾਂ ਭੈਣਾਂ ਦੀ ਮਦਦ ਜ਼ਰੂਰ ਕਰਿਓ, ਤਾਂ ਕਿ ਵੇਖੋ ਆਪਾਂ ਬੜੇ ਬੜੇ ਤਗੜੇ ਲੰਗਰ ਲਾ ਲੈਂਦੇ ਹਾਂ ਜਾਂ ਹੋਰ ਭੰਡਾਰੇ ਕਰਦੇ ਹਾਂ, ਤੇ ਇਹ ਵੀ ਇੱਕ ਬੜੀ ਵੱਡੀ ਸੇਵਾ ਹੈ। ਜੇ ਇਹ ਜਿਹੜੀਆਂ ਧੀਆਂ ਪੜ੍ਹ ਜਾਂਦੀਆਂ ਨੇ ਤਾਂ ਆਪਣੇ ਪੈਰਾਂ ਸਿਰ ਹੋ ਜਾਂਦੀਆਂ ਨੇ, ਤੇ ਹੋ ਸਕੇ ਕਿ ਇਹਨਾਂ ਨੂੰ ਕੋਈ ਮਾੜੀ ਮੋਟੀ ਜਿਹੜੀ ਆ ਨੌਕਰੀ ਮਿਲ ਜੇਗੀ ਤੇ ਜਿਹੜਾ ਆਪਣੇ ਘਰ ਦੀ ਜਿਹੜੀ ਇਹ ਗਰੀਬੀ ਹੈ, ਇਹ ਦੂਰ ਕਰ ਸਕਣਗੀਆਂ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।